ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ ਜੀ। ਮੈਂ ਅੱਜ ਲੈ ਕੇ ਆਈ ਸੀ ਬੋਟ ਨੈਕ ਦੇ ਵਿੱਚ ਤੀਰਾ ਤੇ ਮੋਢਾ ਕਿੰਨਾ ਰੱਖਦੇ ਆ ਜੀ। ਆਓ ਤੁਹਾਨੂੰ ਦੱਸਦੇ ਹਾਂ ਅੱਜ। ਆਪਾਂ ਜਿਹੜਾ ਨੈਕ ਬਣਾਉਣਾ ਆ ਜੀ, ਉਹਦੀ ਆਪਾਂ ਚੌੜਾਈ ਲੈਣੀ ਆ ਜੀ 4.5 ਇੰਚ, ਤੇ ਆਪਾਂ ਨਾਰਮਲ ਵਿੱਚ ਤੀਰਾ ਜੋ ਲੈਂਦੇ ਆ ਜੀ, ਉਹ ਆਪਾਂ ਲੈਂਦੇ ਆ 6.5। ਇਹ ਬੋਟ ਨੈਕ ਵਿੱਚ 1 ਇੰਚ ਤੀਰਾ ਜਿਹੜਾ ਉਹ ਸਾਨੂੰ ਵਧਾਉਣਾ ਪੈਣਾ ਆ, ਤੀਰਾ 1 ਇੰਚ ਵੱਧ ਰੱਖਣਾ ਹੈ। ਆਪਾਂ 7.5 ਲਵਾਂਗੇ ਜੀ। ਤੇ ਮੋਢਾ ਜਿਹੜਾ ਮੋਢਾ ਆਪਾਂ ਓਨਾ ਹੀ ਲੈਣਾ ਜਿੰਨਾ ਆਪਾਂ ਨਾਰਮਲ ਵਿੱਚ ਲਈਦਾ ਆ। ਜਿੰਨੀ ਇਹ ਬ੍ਰੈਸਟ ਵਾਲਿਆਂ ਦਾ ਮੋਢਾ ਮੈਂ ਲੈਣਾ ਹੈ, 18.5 ਬ੍ਰੈਸਟ ਤਿਆਰ ਹੈ ਜੀ ਉੱਪਰ ਤੋਂ, ਤੇ 7.5 ਆਪਾਂ ਮੋਢਾ ਇਹਦਾ ਲੈਣਾ ਆ। ਤੀਰਾ ਆਪਾਂ 1 ਇੰਚ ਵਧਾ ਲਿਆ ਜੀ, 6.5 ਤੋਂ 7.5 ਕਰ ਲਿਆ ਜੀ ਬੋਟ ਨੈਕ ਵਿੱਚ, ਤੇ ਮੋਢਾ ਆਪਾਂ ਓਨਾ ਹੀ ਰਹਿਣ ਦਿੱਤਾ ਆ ਜਿੰਨਾ ਹੈਗਾ ਆ, ਪਹਿਲਾਂ ਹੀ ਆਉਂਦਾ ਹੈ ਨਾਰਮਲ ਵਿੱਚ। ਤੇ ਆਪਾਂ ਇੱਥੋਂ ਏਦਾਂ ਬਾਕਸ ਬਣਾ ਲਾਂਗੇ। ਬਾਕਸ ਬਣਾ ਕੇ ਆਪਾਂ ਇੱਥੋਂ ਕੋਨੇ ਦੇ ਉੱਪਰੋਂ 2 ਇੰਚ ਉੱਪਰ ਨੂੰ ਲੈਣਾ ਆ, ਤੇ ਇਹਨੂੰ ਅੱਗੋਂ ਲੈਂਥ ਵੀ ਇਹਦੀ 2 ਇੰਚ ਲੈਣੀ ਹੈ ਇੱਥੋਂ। ਇਹ ਆਪਾਂ ਬੈਕ ਦੀ ਨਿਸ਼ਾਨੀ ਲਗਾ ਰਹੇ ਹਾਂ। ਹੁਣ ਆਪਾਂ ਜਿੰਨਾ ਮੋਢਾ ਲਿਆ ਆ 7.5 ਦਾ ਹਾਫ ਕਰਾਂਗੇ 3.75। 3.75 ਤੋਂ ਆਪਾਂ ਅੱਧਾ ਇੰਚ ਇੱਥੋਂ ਲਵਾਂਗੇ ਜੀ ਫਰੰਟ ਵਾਲੇ ਦੀ ਕਾਟ ਵਾਸਤੇ। ਇੱਥੋਂ ਵੀ ਆਪਾਂ 1 ਇੰਚ ਗੋਲਾਈ ਵਾਸਤੇ ਆਪਾਂ ਇਹਨੂੰ ਇੱਥੋਂ ਮਿਲਾ ਦਾਂਗੇ। ਇਹ ਮੂਨ ਸ਼ੇਪ ਕਾਟ ਹੁੰਦੀ ਹੈ ਜੀ। ਇਹਦੇ ਵਿੱਚ ਮੈਂ ਪਹਿਲਾਂ ਵੀ ਵੀਡੀਓ ਬਣਾ ਚੁੱਕੀ ਹਾਂ। ਇਹਦੇ 'ਚ ਬਾਜ਼ੂ ਨੂੰ ਕਾਟ ਜਿਹੜੀ ਆ ਫਰੰਟ ਵਾਲੇ ਨੂੰ ਨਹੀਂ ਪੈਂਦੀ ਹੈਗੀ। ਹੁਣ ਆਪਾਂ ਬ੍ਰੈਸਟ ਦੇਖਦੇ ਹਾਂ, 18.5, ਆਪਾਂ 9.25 ਰੱਖਾਂਗੇ। 9.25 ਤੋਂ ਇੱਥੇ ਨਿਸ਼ਾਨੀ ਜਿਹੜੀ ਲਗਾਈ ਹੋਈ ਹੈ ਨਾ, ਇਹ ਬੈਕ ਵਾਲੇ ਦੀ ਕਾਟ ਦੀ ਹੈ। ਇੱਥੋਂ ਆਪਾਂ ਇੱਥੇ ਮਿਲਾ ਲਾਂਗੇ। ਹੁਣ ਆਪਾਂ ਸਾਈਡ ਸੀਨ ਦੇਖਦੇ ਹਾਂ। ਸਾਈਡ ਸੀਨ ਆਣੀ ਹੈ ਜੀ 15। ਕਮਰ ਤੇ ਆਣਾ ਆ, ਕਮਰ 6.5 ਤੇ। ਹੁਣ ਆਪਾਂ ਪਲੇਟਸ ਦੀਆਂ ਨਿਸ਼ਾਨੀਆਂ ਲਗਾਉਂਦੇ ਆ 11.75 ਤੋਂ, 11.75 ਲਵਾਂਗੇ ਆਪਾਂ। ਇਹਦੀ ਚੌੜਾਈ ਲੈਣੀ ਹੈ ਜੀ 3.5, 7 ਇੰਚ ਲੈਂਥ ਲੈਣੀ ਹੈ। ਇਧਰੋਂ ਵੀ ਆਪਾਂ ਚੌੜਾਈ ਤੇ ਲਾ ਲੈਣੀ ਨਿਸ਼ਾਨੀ 3.5 ਤੇ। ਇਹਦਾ ਆਪਾਂ ਹਾਫ ਕਰਾਂਗੇ ਜੀ 3.5 ਤੇ। ਬੋਟ ਨੈਕ ਵਿੱਚ ਮੈਂ ਫਿਰ ਇੱਕ ਵਾਰ ਦੱਸ ਦਿਆਂ ਕਿ ਬੋਟ ਨੈਕ ਦੇ ਵਿੱਚ ਆਪਾਂ ਨੂੰ 1 ਇੰਚ ਤੀਰਾ ਵੱਧ ਰੱਖਣਾ ਪੈਂਦਾ ਆ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ।